ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਈ ਆ ਜੈਸਮੀਨ ਮਾਲ। ਮਾਲ ਵਾਕਈ ਇਹ ਮਾਲ ਹੀ ਆ, ਹਨਾ? ਇਹਦਾ ਹਸਬੈਂਡ ਨਹੀਂ ਉਹ ਮੁੱਛਲ ਜਿਹਾ, ਉਹ ਕੁੜੀਆਂ ਨੂੰ ਧਮਕੀਆਂ ਦੇ ਰਿਹਾ ਹੈ ਕਮੈਂਟ ਕਰ ਕਰਕੇ, ਮੈਂ ਤੇਰੇ ਜੁੱਤੀਆਂ ਫੇਰ ਦੇਣੀਆਂ, ਮੈਂ ਤੇਰੇ ਇੱਦਾਂ ਕਰ ਦੇਣਾ। ਪਹਿਲਾਂ ਤਾਂ ਉਹਦੇ ਚੈਨਲ 'ਤੇ ਸਟ੍ਰਾਈਕ ਮਾਰਤੀ, ਹਨਾ? ਕੁੜੀ ਰੋਸਟਰ ਵਾ ਵਿਚਾਰੀ, ਉਹਦੇ ਚੈਨਲ 'ਤੇ ਸਟ੍ਰਾਈਕ ਮਾਰਤੀ, ਫਿਰ ਉਹਨੂੰ ਜੁੱਤੀਆਂ ਕਹਿੰਦਾ ਮੈਂ ਤੇਰੇ ਜੁੱਤੀਆਂ ਮਾਰਨੀਆਂ, ਮੈਂ ਤੇਰੇ ਫਲਾਨਾ ਕਰਨਾ। ਦੱਸੋ ਤੁਸੀਂ ਜਨਾਨੀਆਂ, ਤੁਸੀਂ ਆਪਦੀਆਂ ਲੈ ਕੇ ਆਉਂਦੇ YouTube 'ਤੇ, ਹੈ ਨਾ? ਗੜਵੇ ਵਰਗੇ ਉਹਨਾਂ ਦੇ ਢਿੱਡ ਏਡੇ ਏਡੇ ਮਤੀਰੇ ਵਰਗੇ ਕੱਢ ਕੱਢ ਕੇ ਬਿਠਾ ਬਿਠਾ ਦਿੰਦਾ ਆ, ਤੇ ਉਹਨਾਂ ਨੂੰ ਦਿਖਾਉਣਾ YouTube 'ਤੇ ਲਿਆ ਲਿਆ ਕੇ, ਤੇ ਛਿੱਤਰ ਜੁੱਤੀਆਂ ਤੁਸੀਂ ਦੂਜਿਆਂ ਦੇ ਮਾਰਨੀਆਂ। ਮਰ ਜਾਓ ਤੁਸੀਂ ਸ਼ਰਮ ਨਾਲ ਨੱਕ ਡਬੋ ਕੇ। ਉੱਦਾਂ ਤੂੰ ਸਰਦਾਰ ਹੈਗਾ ਆ, ਤੂੰ ਪੱਗ ਬੰਨੀ ਆ, ਤੇਰੇ ਕੰਮ ਤੇਰੀ ਕਰਤੂਤਾਂ ਕਿਹੜੀਆਂ ਆ? ਹਰਾਮੀ ਕਿਸੇ ਥਾਂ ਦਾ। ਪਹਿਲਾਂ ਮੇਰਾ ਮੈਂ ਨਹੀਂ ਸੀ ਇਹਨੂੰ ਕੁਛ ਕਹਿੰਦੇ ਹੁੰਦੇ, ਮੈਂ ਕਹਿਣਾ ਛੱਡ ਪਰਾਂ, ਐਵੇਂ ਕਮਲੇ ਆ, ਮੈਂ ਕਹਿਣਾ ਲੱਗੇ ਆ ਲੱਗੇ ਰਹਿਣ ਨੂੰ, ਹੈ ਨਾ? ਪਰ ਤੂੰ ਕੁੜੀ ਨੂੰ ਧਮਕੀਆਂ ਦੇ ਰਿਹਾ ਆ, ਕੀ ਕਰ ਲੂੰਗਾ ਤੂੰ?
ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਸੋ ਜਿਵੇਂ ਕਿ ਤੁਹਾਨੂੰ ਸਰਦਾਰ ਜੀ ਨੇ ਦੱਸਿਆ ਸੀਗਾ ਵੀਡੀਓ ਦੇ ਵਿੱਚ ਵੀ ਬੇਬੀ ਸ਼ਾਵਰ ਕਰਨਾ ਆਪਾਂ ਨੇ, ਹਨਾ? ਤੇ ਰੱਬ ਦਾ ਸ਼ੁਕਰਾਨਾ ਹੈ ਜੀ, ਬਹੁਤ ਜ਼ਿਆਦਾ ਪੰਜਾਬ ਠੀਕ ਹਾਲਾਤ ਚ ਆ ਗਿਆ ਨਾ, ਜਿੱਦਾਂ ਆਪਾਂ ਗੱਲ ਕਰ ਲਈਏ। ਤੇ ਉਹ ਬੇਬੀ ਸ਼ਾਵਰ ਕਰਨਾ, ਇੱਕ ਅੱਧੀ ਫੋਟੋ ਵੀ ਖਿਚਾਉਣੀ, ਕਹਿੰਦੇ ਵੀ ਅਸੀਂ ਕਿਹਾ ਹਾਂ ਵੀ ਸ਼ੌਕ ਪੂਰੇ ਕਰੀਏ ਹੁਣ ਵੀ ਬ- ਬਹਾਨੇ ਨਾਲ ਸਾਰੇ ਇਕੱਠੇ ਹੁੰਦੇ ਹੁੰਦੇ ਆ ਖੁਸ਼ੀਆਂ।
ਆਹ ਇਹਦੀ ਉਦੋਂ ਦੀ ਵੀਡੀਓ ਆ ਜਦੋਂ ਦੀ, ਹੈ ਨਾ, ਇਹਨੇ ਉਹ ਆਪਣੇ ਹੜ੍ਹ ਦੇ ਹਾਲਾਤ ਬਹੁਤ ਜ਼ਿਆਦਾ ਸੀਗੇ, ਹੈ ਨਾ? ਹੜ੍ਹ ਆਇਆ ਸੀਗਾ, ਜਾਣੀ ਕਿ ਬਹੁਤ ਖਤਰਨਾਕ ਡੇਂਜਰਸ ਸਿਚੁਏਸ਼ਨ ਸੀਗੀ। ਇਹ ਉਦੋਂ ਦੀ ਆ। ਇਹ ਉਦੋਂ ਕਹਿ ਰਹੀ ਆ ਵੀ ਹੁਣ ਹਾਲਾਤ ਠੀਕ ਆ। ਉਹ ਮਰ ਜਾ ਤੂੰ ਡੁੱਬ ਕੇ ਤਾਂ ਸਾਰਾ ਟੱਬਰ ਹੀ ਤੁਸੀਂ ਬੇਸ਼ਰਮਾਂ ਦਾ। ਤੁਸੀਂ ਆਪਣਾ ਕੰਮ ਕਰਨ ਦੇ ਲਈ ਹਾਲਾਤ ਹੀ ਸਹੀ ਕਰੀ ਜਾਂਦੀ ਬਈ ਕਹਿੰਦੀ ਸਾਰਾ ਕੁਝ ਠੀਕ ਹੈ। ਜਿੰਨਾ ਚਿਰ ਤੁਹਾਡੇ ਘਰਾਂ 'ਚ ਪਾਣੀ ਨਹੀਂ ਆਇਆ, ਉਨਾ ਚਿਰ ਸਭ ਕੁਛ ਠੀਕ ਹੀ ਆ, ਹੈ ਨਾ? ਬਾਕੀ ਭਾਵੇਂ ਸਾਰੇ ਮਰ ਜਾਣ ਡੁੱਬ ਕੇ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ।
ਹੋ ਗਏ ਆਪਣਾ ਭਰਾ ਆ ਬਿਹਾਰ ਤੋਂ ਆਏ।
ਇਹ ਇੰਗਲੈਂਡ ਵਾਲੇ, ਇਹ ਬਿਹਾਰ
ਬੰਦੇ ਆਪਾਂ ਇਹ ਸਾਡੇ ਵਾਸਤੇ ਦੋ ਲੈ ਕੇ ਜੀ।
ਜਾਉਂ ਲੈ ਕੇ ਪਹੁੰਚਿਆ ਵੀ ਇਹ ਕਹਿੰਦਾ ਵੀ ਦੀਦੀ ਵੀ ਤੁਹਾਡੀ ਕੰਡੀਸ਼ਨ ਥੋੜੀ ਜਿਹੀ ਰੋਪੜ ਆਉਂਦੇ ਜਾਂਦੇ ਨੇ, ਜਿਵੇਂ ਵੀ ਮੈਂ ਇੱਥੇ ਹੀ ਲਿਆਣਾ। ਫਿਰ ਅਸੀਂ ਕਿਹਾ ਵੀ ਆ ਜਾ। ਫਿਰ ਦੀਦੀ ਨੇ ਸਪੈਸ਼ਲ ਇਹਨਾਂ ਖਾਤਰ ਖੀਰ ਵੀ ਬਣਾਈ। ਦੀਦੀ ਨੇ ਸਪੈਸ਼ਲ ਤੁਹਾਡੇ ਖਾਤਰ ਖੀਰ ਬਣਾਈ ਵੀ ਮੁੰਡਿਆਂ ਨੇ ਆਉਣਾ ਭਾਈ, ਆਹ ਲੈ ਕੇ ਹੈ। Thank you ਬਹੁਤ ਦੀਦੀ ਨੂੰ।
ਨਾ thank you ਨਾ, ਐਵੇਂ ਨਾ ਕਹਿਤਾ thank you, ਬਹੁਤ ਵਧੀਆ ਬਣੀ।
ਹਾਂ, ਤੇ ਜਿਹੜਾ ਦੂਸਰਾ ਵੀ ਹੈ ਜੀ, ਉਹ ਬਹੁਤ ਹੀ ਵਧੀਆ ਮਹਿੰਦੀ ਆਰਟਿਸਟ ਆ। ਅਸੀਂ ਫਿਰ ਕਦੇ ਵੀ
ਪਹਿਲਾਂ ਤਾਂ ਇਹ ਗੱਲ ਦੱਸੋ ਵੀ ਆਹ ਜਿਹੜਾ ਹੁਣ ਇਹਨੇ ਭਈਏ ਸੱਦੇ ਆ, ਹਨਾ, ਮਹਿੰਦੀ ਲਵਾਉਣੀ ਆ, ਪਤਾ ਨਹੀਂ ਘੱਗਰੇ ਲੈ ਕੇ ਆਏ ਕਿ ਕੀ ਲੈ ਕੇ ਆਏ ਉਹ। ਇਹਨਾਂ ਦੀ ਇਹਦੀ ਮਾਂ ਦਾ ਵਿਆਹ ਰੱਖਿਆ ਇਹਨੇ ਘੱਗਰੇ ਪਾਉਣੇ, ਮਹਿੰਦੀਆਂ ਲਾਉਣੀਆਂ, ਸ਼ਰਮ ਨਹੀਂ ਆਉਂਦੀ, ਹੈ ਨਾ? ਤੇ ਆਹ ਆਪਣਾ ਕਲਚਰ ਕਦੋਂ ਤੋਂ ਹੋ ਗਿਆ ਆ? ਆਹ ਕਿਹੜਾ ਆ ਸ਼ਾਵਰ, ਬੇਬੀ ਸ਼ਾਵਰ ਦਾ, ਹੈ ਨਾ? ਦਸ ਸਾਲ ਤਾਂ ਮੈਨੂੰ ਵੀ ਇੱਧਰ ਰਹਿੰਦੀ ਨੂੰ ਹੋ ਗਏ। ਇੱਧਰ ਮੈਂ ਵੀ ਇੱਕ ਮੁੰਡਾ ਜੰਮ ਦਿੱਤਾ, ਬੇਬੀ ਸ਼ਾਵਰ ਤਾਂ ਮੈਂ ਵੀ ਨਹੀਂ ਕੀਤਾ। ਮੈਨੂੰ ਮੈਂ ਤਾਂ ਕੋਈ ਹੋਰ ਭੈਣ ਆਪਣੀ ਕਰਦੀ ਨਹੀਂ ਹੋਣੀ, ਬਾਹਰ ਅੰਦਰ ਬੈਠੀਆਂ ਸਾਰੀਆਂ, ਉਹ ਕੋਈ ਕਰਦੀਆਂ ਇੱਦਾਂ ਦਾ?
ਰਾਜ ਮਹਿੰਦੀ।
ਇਹ ਆ ਰਾਜ।
ਮੈਂ ਉਹ ਆਪਾਂ ਇੰਸਟਾ ਤੇ ਰੀਲ ਬਣਾ ਕੇ ਇਹਨੂੰ ਨਾਲ ਕੋਆਪਰੇਟ ਕਰਕੇ ਕਰ ਦੇਣਾ ਪਲਾਨ ਕਰਕੇ।
ਤੇ ਇਹਦਾ ਜੀ ਇਹਦੇ ਤੇ YouTube ਤੇ ਜਿਹੜਾ ਆਪਾਂ ਵਲੌਗ ਪਾਣਾ, ਇਹਦੇ ਵਿੱਚ ਉਹ ਕਰ ਦੂੰਗੇ।
ਥੱਲੇ ਹੋ ਜੂਗੀ।
ਹਾਂ, ਬਹੁਤ ਵਧੀਆ ਮਹਿੰਦੀ ਲਾਉਂਦਾ। ਕੱਲ ਨੂੰ ਲਾਈ ਤੇ ਦੇਖਣਾ।
ਇਹ ਤਾਂ ਇਹਨਾਂ ਦੀ ਮਿਹਨਤ ਆ ਬੇਟੀ ਦਾ।
ਬੇਬੀ ਸ਼ਾਵਰ ਦਾ ਕੀੜਾ ਇਹਦੇ ਹੀ ਅੜਿਆ ਆ, ਹਨਾ, ਤੇਰੇ ਤੇ ਤੇਰੀ ਰੰਨ ਦੇ, ਸਿਰਫ ਇੱਕ ਬਲੌਗ ਬਣਾਉਣ ਦੇ ਚੱਕਰ ਦੇ ਵਿੱਚ ਰੋਜ਼ ਰੋਜ਼ ਨਵਾਂ ਨਵਾਂ ਕੰਟੈਂਟ ਦੇਖਦੇ ਆ ਨਾ। ਤੁਸੀਂ ਬੇਬੀ ਸ਼ਾਵਰ ਵੀ ਉਦੋਂ ਕੀਤਾ ਜਦੋਂ ਪੰਜਾਬ ਦੇ ਵਿੱਚ ਇੱਦਾਂ ਹੜ੍ਹ ਆ ਰਹੇ ਸੀ, ਲੋਕ ਇੱਦਾਂ ਘਰੋਂ ਬੇਘਰ ਹੋਏ ਸੀਗੇ, ਹਨਾ, ਘਰ ਟੁੱਟੇ ਹੋਏ ਸੀ ਲੋਕਾਂ ਦੇ, ਕਈ ਲੋਕ ਮਰ ਵੀ ਗਏ, ਹਨਾ। ਤੁਸੀਂ ਉਸ ਟਾਈਮ ਦੇ ਵਿੱਚ ਬੇਬੀ ਸ਼ਾਵਰ ਕੀਤਾ। ਵੀਡੀਓ ਤੁਸੀਂ ਹੁਣ ਪੋਸਟ ਕਰ ਰਹੇ ਆ ਵੀ ਕਿਤੇ ਸਾਡੇ ਜੁੱਤੀਆਂ ਨਾ ਪੈ ਜਾਣ ਉਦੋਂ। ਜੇ ਅਸੀਂ ਉਦੋਂ ਕਰਦੇ, ਸਾਡੇ ਲੋਕਾਂ ਨੇ ਸਾਡੇ ਦਿਵਾਲੇ ਹੋ ਜਾਣਾ ਸੀ। ਇਸ ਕਰਕੇ ਤੂੰ ਕੱਲੀ ਕੱਲੀ ਵੀਡੀਓ ਹੁਣ ਪੋਸਟ ਕਰ ਰਿਹਾ ਆ ਤੂੰ।
ਜੀਜਾ ਦੀ ਹੋਣਾ ਹੀ ਨਾ।
ਸੋਹਣਾ।
ਇਹ ਮੇਰੇ ਹੱਥ ਨਾ ਆ ਜਾਊਗਾ।
ਮੈਂ ਕਿਹੜੀ
ਇੰਨਾ ਵੱਡਾ ਤਾਂ ਬੜਾ ਉਹ ਆਹ
ਆਹ ਢਿੱਲਾ
ਬਾਅਦ ਚ ਆ ਨਹੀਂ ਆਊਗਾ।
ਇਹਦੇ ਵਿੱਚ ਜਗ੍ਹਾ ਹੈ ਵੀ ਸਿਉਣ ਮਾਰ ਲਓ।
ਬਹੁਤ ਮਾਰ ਕੱਪੜਾ ਖੋਲੇ ਹੋਈ ਤਾਂ
ਕੱਪੜਾ ਖੋਲ ਹੋਣਾ ਇਹ।
ਤੁਹਾਡੇ ਤਾਂ ਹੀ ਮੁੱਠਾ ਕਰ ਵੀ ਆ ਦੇਖ ਮੰਮੀ ਵੀ ਇੱਥੇ ਖੋਲ ਲੈਣਾ ਖੋਲਣਾ
ਹੋਣਾ।
ਮੰਮੀ ਜੈਸਮੀਨ ਕਹਿੰਦੀ ਸੂਣ ਮਾਰ ਦੋ।
ਇਹ
ਤੂੰ
ਸਿਉਣੇ ਬਚਣੀਆਂ
ਨਾ ਖੁੱਲਣੀ ਆ, ਖੁੱਲਣੀ ਆ।
ਇਹ ਹੈਗੀ ਉਹਦੇ ਨਹੀਂ ਹੈ ਤਾਂ।
ਨਹੀਂ ਵੀ ਅੱਗੇ ਚੱਕ ਕੇ ਸਿਉਣ ਮਾਰ ਦੋ, ਇਹਨੂੰ ਉਹ ਕਰ ਦੋ, ਖੋਲ ਦੋ।
ਇਹਨੂੰ ਘੇਰ ਕੇ ਏਦਾਂ ਕਹਿ।
ਮਰਦਾ ਤਾਂ ਹੈਗਾ, ਮਰਦਾ ਤਾਂ ਬਾਅਦ यहाँ से सिलाई कर लेंगे ना।
ਹੂੰ ਹੂੰ
ਮੈਂ ਉਹੀ ਕਹਿੰਦੀ ਸੀ।
ਸੂਈ ਧਾਗੇ ਨਾਲ ਮਾਰਨਾ।
ਹਾਂ,
मैं पहले सिलाई भी करते थे।
ਅੱਛਾ
ਬੜਾ ਕੰਮ ਟੇਲਰ ਵੀ ਹਾਂਜੀ।
ਇਹ ਟੇਲਰ ਵੀ ਆ।
ਹੈ ਵੀ
ਹਾਂ ਹਾਂ, ਕੰਮ ਸਾਰੇ ਆਉਂਦੇ ਇਹਨੂੰ।
मैं पहले जैकेट सिलाई करता था।
ਇਹਨਾਂ ਨੇ ਦਸ ਮਿੰਟ ਦਾ ਵਲੌਗ ਇੱਦਾਂ ਹੀ ਇੱਕ ਥਾਂ ਸੋਫਿਆਂ 'ਤੇ ਬੈਠਿਆਂ ਨੇ ਹੀ ਪੂਰਾ ਕਰ ਦੇਣਾ ਆ, ਕੋਈ ਕੁਛ ਹੋਰ ਨਹੀਂ ਕਰਨਾ ਹੈਗਾ, ਹੈ ਨਾ। ਵਲੌਗ ਦਾ ਮਤਲਬ ਹੁੰਦਾ ਸਾਰੇ ਦਿਨ ਦਾ ਥੋੜ੍ਹਾ ਥੋੜ੍ਹਾ ਤੁਸੀਂ ਦਿਖਾਓ ਵੀ ਅਸੀਂ ਹਾਂ ਤਾਂ ਸਾਰੇ ਦਿਨ ਦੇ ਵਿੱਚ ਆਹ ਕੀਤਾ। ਤੁਸੀਂ ਇੱਕ ਥਾਂ ਬੈਠਿਆਂ ਨੇ ਸਾਰਾ ਵਲੌਗ ਬਣਾ ਕੇ ਚਲੋ ਜੀ ਵਲੌਗ ਬਣ ਗਿਆ, ਹੈ ਨਾ। ਅਤੇ ਹਾਂ, ਨੰਬਰ ਦੋ, ਆਹ ਤੁਸੀਂ ਹੁਣ ਭਈਏ ਘਰੇ ਸੱਦੇ ਆ, ਕੱਲ੍ਹ ਨੂੰ ਤੁਹਾਡੇ ਲੁੱਟਾਂ ਖੋਹਾਂ ਹੋ ਗਈਆਂ, ਫਿਰ ਤੁਸੀਂ ਕਹਿਣਾ ਇਹ ਸਰਕਾਰ ਜ਼ਿੰਮੇਵਾਰ ਆ। ਹੁਣ ਤੁਸੀਂ ਆਪ ਉਹਨਾਂ ਨੂੰ ਬੈਡਰੂਮਾਂ 'ਚ ਬਿਠਾ ਕੇ ਬਿਠਾ ਬਿਠਾ ਕੇ ਚਾਹਾਂ ਪਾਣੀ ਪਿਆਉਂਦੀਆਂ ਆ, ਹੈ ਨਾ। ਕੱਲ੍ਹ ਨੂੰ ਤੁਸੀਂ ਦੂਜੇ ਦੁਆਲੇ ਹੋ ਜਾਣਾ।
ਹਾਂ, ਕੋਈ ਜਾਣਦਾ ਨਹੀਂ ਮੈਨੂੰ। ਆ ਇਹਦੇ ਨਾਲ ਲੱਗਿਆ ਵੀ ਆ।
ਆ ਵੀ ਸੋਹਣਾ ਸੋਹਣਾ ਗਿਆ ਸੀ ਬੰਦੇ ਸਾਡੇ ਘਰ ਤੇ ਪਾਉਣਾ ਵੀ ਨਹੀਂ ਪਾਉਣਾ।
ਆਹ ਕਹਿੰਦਾ ਬਹੁਤ ਸੋਹਣਾ।
ਉਹ ਵੀ ਕਲਰ ਠੀਕ ਹੈ ਵਿੱਚ।
ਉਈ
ਜਿਹੜੀ ਆਹ ਜ਼ਿਆਦਾ ਸੋਹਣਾ ਲੱਗਦਾ, ਦੇਖੋ ਤਾਂ ਆਹ ਵੀ ਸੋਹਣਾ ਲੱਗਦਾ ਮੰਮੀ, ਇਹ ਤੋਂ ਲਿਸ਼ਕੂ ਜਾਓ ਵੀ ਲਿਸ਼ਕੂ
ਹੂੰ, ਆਹ ਕਹਿੰਦਾ ਜ਼ਿਆਦਾ ਸੋਹਣਾ। ਹੂੰ
ਸਾਰਾ ਮਾਰ
ਜਾਓ ਨਾ।
ਹਾਂ, ਚੁੰਨੀ।
ਆ ਗਿਆ ਚੀਜ਼ਾਂ।
ਦੁਪੱਟਾ इसका ऐसे वाले दुपट्टे ਗਲੇ ਪਾ ਲੈਣਾ ਇਹਨੂੰ, ਏਦਾਂ ਲੈਣਾ ਇੱਕ ਐਦਾਂ ਨਹੀਂ, ਏਦਾਂ ਹੋਇਆ ਪੱਟੇ ਜੱਟ ਬੈਕ ਆਊਗਾ
ਹਾਂ, ਇਹ ਦਾਣਾ।
ਓਕੇ।
ਕਹਿਣਾ ਮੈਂ
ਵੈਸੇ ਲਹਿੰਗੇ ਵੀ ਹੋਣੇ ਜਿਹੜਾ ਕੁੜਤੀ ਵਾਲੇ ਲਹਿੰਗੇ ਲੱਗਦਾ। ਹਾਂ ਹਾਂ,
ਆ ਦੁਪੱਟਾ ਉਹ ਨੀਚੇ
ਆ ਵੀ ਦੀਦੀ ਆ
ਕੋਈ ਨਾ, ਫਿਰ ਮੈਂ ਵਿਆਹ ਨੂੰ ਦੇਖਦੀ, ਕੁੜਤੀ ਵਾਲਾ ਲਹਿੰਗਾ ਲੈ ਕੇ ਆਉਂਗੀ ਉਹਦੇ।
ਆਪਣੇ ਮੇਚ ਪਏ ਆ ਫੁਲਕਾਰੀ ਤਿੰਨ ਪਏ ਆ ਤਿੰਨ।
ਫਿਰ ਉਹ ਦੂ- ਦੂਈ ਆਹੋ।
ਉਹ ਤਾਂ ਲੈਗਾ ਵੀ ਤਾਂ ਥੱਲੇ ਤੇ ਨੀਵੇਂ ਪੈ ਗਏ।
ਦੋ ਵਜੇ ਲੱਗੀਆਂ ਹੋਈਆਂ ਇੱਕ
ਨਾ, ਲਹਿੰਗਾ ਤਾਂ ਨਹੀਂ।
ਕਹਿਣ ਲੱਗੀ ਪੂਰੀ ਕਹਿਣ
ਤੈਨੂੰ ਦਿਖਾਵਾਂ?
ਮੌਸਮ ਚੇਂਜ ਹੋ ਗਿਆ ਨਾ।
ਕੀ ਲੱਗੀ।
ਜੈਸਮੀਨ, ਇਹ ਡਰੈਸਾਂ ਬੰਦਿਆਂ ਲਈ, ਬੁੜੀਆਂ ਲਈ ਬਣੀਆਂ ਆ, ਜਾਣੀ ਕਿ ਜਿਹੜੀਆਂ ਫਿੱਟ ਵਿਟ ਹੁੰਦੀਆਂ ਆ, ਹੈ ਨਾ। ਮੱਝਾਂ ਦੇ ਵੀ ਕਦੇ ਡਰੈਸਾਂ ਪਾਈਆਂ ਦੇਖੀਆਂ? ਝੁੱਲ ਪਾਈ ਦੇ ਉਹਨਾਂ ਦੇ। ਤੂੰ ਝੁੱਲ ਦੇਖ ਕੋਈ ਤਰਪਾਲ ਤਰਪੂਲ ਵਾਲਾ, ਹੈ ਨਾ। ਪੱਲੀਆਂ ਦਾ ਚਾਰ ਬੋਰੇ ਤੁਹਾਡੇ ਤਾਂ ਘਰੇ ਵਾਧੂ ਹੋਣੇ ਆ ਬੋਰੇ, ਹੈ ਨਾ। ਬੋਰਾਂ ਦੇ ਬੋਰਿਆਂ ਦਾ ਸੀਂ ਕੇ ਨਾ ਝੁੱਲ ਬਣਾ, ਉਹ ਪਾ। ਲਹਿੰਗੇ ਤੇਰੇ ਵੱਸ ਦੀ ਗੱਲ ਨਹੀਂ ਗੀ। ਫੇਰ ਕਰੀ ਤੂੰ ਬੇਬੀ ਸ਼ਾਵਰ, ਦੇਖੀ ਫੇਰ ਕਿੰਨੀ ਸੋਹਣੀ ਲੱਗਦੀ ਆ।
ਜ਼ਰੂਰ ਕਰੀਂ ਇੱਦਾਂ।
ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਭਾਈ ਟੌਰ ਟੂਰ ਮਾੜੀ ਜੀ ਕੱਢੀ ਹੈ। ਤੇ ਅੱਜ ਸਭ ਤੋਂ ਵੱਡੀ ਗੱਲ ਦੱਸਾਂ ਤੁਹਾਨੂੰ ਮੈਂ, ਅੱਜ ਜਿਹੜਾ ਕੋਟ ਪੈਂਟ ਪਾਉਣਾ ਨਾ, ਪੈਂਟ ਤਾਂ ਚਲੋ ਮੈਂ ਪਾ ਲਈ, ਜਿਹੜਾ ਕੋਟ ਪਾਉਣਾ, ਇੱਕ ਆਹ ਸ਼ਰਟ ਵੀ ਆ, ਆਹ ਸ਼ਰਟ ਵੀ ਜਿਹੜੀ ਪਾਈ ਹੋਈ ਆ, ਇਹ ਬਾਈ ਸਪੈਸ਼ਲ ਕੱਪੜੇ ਲਏ ਤੇ ਮੈਂ, ਇਹ ਲਏ ਤੇ ਜੀ ਘੁਮਾਓ ਤੇ ਕੋਟ ਪੈਂਟ ਦਾ ਕੱਪੜਾ ਲੈ ਕੇ ਸਵਾਇਆ ਤਾਂ ਕੋਟ ਪੈਂਟ ਤੇ ਸ਼ਰਟ ਸਿੰਤੀ ਸਵਾਈ ਲਈ ਦੀ। ਇਹ ਲਏ ਤੇ ਜੀ ਵੀ ਆਨੰਦ ਕਾਰਜਾਂ ਤੋਂ ਬਾਅਦ ਅਹ ਜੈਸਮੀਨ ਨੇ ਸ- ਅਹ ਲਹਿੰਗਾ ਪਾਉਣਾ ਤਾਂ ਤੇ ਮੈਂ ਕੋਟ ਪੈਂਟ ਪਾ ਲੈਣਾ ਤਾ, ਹਨਾ, ਇਹ ਚੇਂਜ ਕਰਨੇ ਨੂੰ ਲਏ।
ਕਹਿੰਦਾ ਵੀ ਮੈਂ ਅੱਜ ਟੌਰ ਕੱਢੀ ਆ। ਇੱਕ ਤਾਂ ਤੀਵੀਂ ਆਦਮੀ ਨੂੰ ਇਹਨਾਂ ਨੂੰ ਇਹ ਬੜਾ ਭੁਲੇਖਾ ਰਹਿੰਦਾ। ਦੇਖੋ ਜੀ, ਟੌਰ ਸ਼ੌਰ ਕੱਢ ਲਈ ਆ ਤੇ ਹੁਣ ਆਪਾਂ ਇੱਦਾਂ ਕਰਾਂਗੇ। ਕਹਿੰਦਾ ਮੈਂ ਟੌਰ ਕੱਢੀ ਆ। ਉਹ ਟੌਰ ਤੂੰ ਜਿੰਨੀ ਮਰਜ਼ੀ ਕੱਢ ਲਾ, ਪਰ ਅੰਦਰੋਂ ਜਦੋਂ ਤੂੰ ਮੂੰਹ ਖੋਲੂਗਾ ਨਾ, ਗੋਬਰ ਹੀ ਨਿਕਲਣਾ ਹੈ, ਕਿਉਂਕਿ ਤੇਰਾ ਅੰਦਰੋਂ ਗੋਬਰ ਨਾਲ ਭਰਿਆ ਪਿਆ ਆ, ਹਨਾ। ਗੂੰ ਖਾਂਦੇ ਤੁਸੀਂ ਤਾਂ ਗੂੰ ਹੀ ਉਗਲਦੇ ਆ, ਹਨਾ। ਜਦੋਂ ਬੋਲਦੇ ਆ ਨਾ ਲੋਕ ਕਈਆਂ, ਆਪਾਂ ਕਹੀਦਾ ਨਾ ਕਈਆਂ ਨੂੰ, ਤੇਰੇ ਮੂੰਹ ਫੁੱਲ ਕਰਦੇ, ਤੇਰੇ ਮੂੰਹ ਗੂੰ ਕਰਦਾ ਆ, ਉਹ ਆ ਤੂੰ ਬੰਦਾ।
ਮੇਕਅਪ ਕਰਾਇਆ ਸੀ।
ਹੂੰ।
ਟੂ ਬੀ ਹੋਨੈਸਟ ਹੋਨੈਸਟ ਜਿਵੇਂ ਮੈਂ ਤੁਹਾਨੂੰ ਸੱਚੀ ਗੱਲ ਦੱਸ ਦਵਾਂ, ਕਿਉਂਕਿ ਤੁਸੀਂ ਮੈਨੂੰ ਦੇਖਿਆ, ਮੇਰੇ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਵਿਆਹ ਤੋਂ ਪਹਿਲਾਂ ਦੀ ਵੀਡੀਓ ਦੇਖ ਲਿਓ ਚਾਹੇ, ਉਹਦੇ ਵਿੱਚ ਮੈਂ ਸਿੰਪਲ, ਹੁਣ ਮੈਨੂੰ ਸਿੰਪਲ ਜਿਹਾ ਰਹਿਣਾ ਪਸੰਦ ਹੈ।
ਹੂੰ
ਮੈਨੂੰ ਨਾ ਧਾਣਾ ਮਜ਼ਾਕ ਕਰਨਾ ਨਹੀਂ ਪਸੰਦ। ਮੈਨੂੰ ਸਿਰਫ ਇਹ ਹੁੰਦਾ ਜੈਸਮੀਨ ਆਪਣਾ ਦਿਲ ਚੱਜਦਾ ਬਸ, ਰੰਗ ਰੰਗ ਰੂਪ ਤੇ ਕਿਆ ਰੱਖਣਾ।
ਹੂੰ
ਪਰ ਸਰਦਾਰ ਜੀ ਕਹਿੰਦੇ ਜੀ ਫੋਟੋਆਂ ਲੈਣੀਆਂ ਲਾਈਫ ਟਾਈਮ ਦੇ ਲਈ, ਉਹ ਗੱਲ ਬਣਨੀ ਆ, ਇਸ ਕਰਕੇ ਤੂੰ ਕਰਾ ਲੈਂਦਾ।
ਹਾਂ
ਚਲੋ ਠੀਕ ਆ ਯਾਰ, ਤੁਸੀਂ ਕਹਿ ਤਾਂ ਕਰਾ ਲੈਂਦੇ ਆ। ਇੱਕ ਦਿਨ ਤੁਹਾਡੀ ਮੰਨ ਲਈ, ਕੁਛ ਘਾਸ ਨਹੀਂ ਜਾਣਾ ਮੇਰੇ
ਹੂੰ ਬਿਲਕੁਲ। ਆਹੋ, ਇੱਕ ਦਿਨ ਮੰਨਣੀ ਇੱਛਾ ਮੇਰੀ ਹੈ।
ਯਾਰ। ਨਾ ਮੈਂ ਰੋਜ਼ ਥੋੜੀ ਕਰ ਸਕਦੀ ਹਾਂ ਨਾ ਤਾਂ ਤੁਸੀਂ ਸ਼ੁਕਰ ਮਨਾਓ ਅੱਜ ਕਰਤਾ ਲਿਆ।
ਆਹ ਇਹ ਕਹਿ ਵੀ ਮੇਕਅਪ ਵਾਲੀ ਗੱਲ ਮੈਂ ਇੱਕ ਦਿਨ ਮੰਨ ਲਈ।
ਹਾਂ, ਉਹਦੀ ਗੱਲ ਕਰ।
ਹਾਂ, ਤੇ ਲਓ ਜੀ ਭਾਈ, ਅੱਜ ਟਾਵਰ ਪੂਰੀ ਹੈ ਸਰਦਾਰਨੀ ਦੀ ਮੇਰੀ ਦੀ ਹੈ। ਇਹ ਜੁੱਤੀ ਨਵੀਂ, ਕਿਆ ਬਾਤ ਹੈ, ਹੇਅਰ ਸਟਾਈਲ ਵੀ ਅੱਜ ਤਾਂ ਬਹਿ ਜਾ ਬਹਿ ਜਾ ਕਰਾਈ ਪਈ ਆ ਲੈ ਹੈ।
ਹੇਅਰ ਸਟਾਈਲ ਵੀ ਸੋਹਣਾ। ਹਾਲੇ ਮੈਂ ਜਵੈਲਰੀ ਸੌਰੀ ਪਾਈ ਨਹੀਂ ਹੈਗੀ, ਮੈਂ ਫੇਰ ਜਿੱਥੇ ਆਪਾਂ ਨੇ ਸ਼ੂਟ ਕਰਨਾ ਉੱਥੇ ਪਾਵਾਂ।
ਹੂੰ ਉੱਥੇ ਜਾ ਕੇ ਪਾ ਲਓ। ਮੈਂ ਵੀ ਕੋਟ ਤਾਂ ਹੀ ਨਹੀਂ ਪਾਇਆ, ਅਹ ਹਜੇ ਫਿਰ ਗਰਮੀ ਲੱਗਣ ਲੱਗੀ ਸੀ, ਪਾ ਤਾਂ ਲਿਆ ਤਾਂ ਮੈਂ ਤਾਂ ਹੀ ਮੈਂ ਖੋਲਤਾ। ਮੈਂ ਕਿਹਾ ਚੱਲ ਹੁਣ ਉੱਥੇ ਜਾ ਕੇ ਪਾਵਾਂਗੇ। ਮਿਲੋ ਜੀ ਤੇ ਮੰਮੀ ਨੂੰ।
ਸਰਦਾਰਨੀ ਨੇ ਅੱਜ ਲੱਗਦਾ ਮੂੰਹ ਸੱਚੀ ਧੋ ਲਿਆ ਆ, ਹਨਾ। ਚਲੋ ਵਧੀਆ ਗੱਲ ਆ, ਪਰ ਬਿਰਲਾ ਪੁੱਟੀ ਮੂੰਹ ਤੇ ਲਾ ਲਈ, ਪਰ ਧੌਣ ਤੇ ਵੀ ਲਾ ਲੈਂਦੀ ਮਾੜੀ ਜੀ, ਧੌਣ ਕਾਲੀ ਦਿਸੀ ਜਾਂਦੀ ਆ। ਹੈਂ ਸਰਦਾਰਨੀ ਜੀ, ਸਰਦਾਰਨੀ ਜੀ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਸਾਡੇ ਸਿਆਣੇ ਕਹਿੰਦੇ ਆ ਵੀ ਜਦੋਂ ਪ੍ਰੈਗਨੈਂਸੀ ਹੁੰਦੀ ਉਦੋਂ ਮੇਕਅਪ ਨਹੀਂ ਕਰੀਦਾ, ਤਾਂ ਫਿਰ ਤੁਸੀਂ ਅੱਜ ਕਿੱਦਾਂ ਲਿਪਾ ਪੋਥੀ ਕਰਕੇ ਬੈਠੇ ਆ? ਮੈਂ ਹੈ ਪ੍ਰੈਗਨੈਂਸੀ ਦੇ ਵਿੱਚ ਤਾਂ ਮਹਿੰਦੀ ਵੀ ਨਹੀਂ ਲਾਈਦੀ ਹੱਥਾਂ ਤੇ, ਉਹ ਵੀ ਘਰ ਦੇ ਰੋਕ ਦਿੰਦੇ ਹੁੰਦੇ ਆ ਵੀ ਨਹੀਂ ਲਾਉਣੀ ਹੈਗੀ, ਬੱਚੇ ਤੇ ਅਸਰ ਪਊਗਾ, ਹਨਾ। ਤੇ ਤੁਸੀਂ ਅੱਜ ਇੱਦਾਂ ਲਿਪਾ ਪੋਥੀ ਕਰਕੇ ਬੈਠੇ, ਹੁਣ ਨਹੀਂ ਤੁਹਾਡੇ ਤੇ ਅਸਰ ਪੈਣਾ?
ਤੇ ਉਹ ਕਿਆ ਕਹਿੰਦੇ ਇਹਨੂੰ, ਉਹ ਹੁੰਦੀ ਜਿਹੜੀ ਲੋਹਾ।
ਲੋਹਾ।
ਸਭ ਕੁਝ ਆਉਂਦਾ। ਮੰਮੀ ਕਹਿੰਦੀ ਕਿਸੇ ਜਿਹਨੇ ਮੰਮੀ ਨੂੰ ਦੱਸਿਆ, ਮੰਮੀ ਕਹਿੰਦੀ ਵੀ ਗੱਲ ਹੈਗੀ ਆਪਣਾ ਕੁਛ ਦੱਸਿਆ ਨਹੀਂ। ਹਾਂ, ਅੱਛਾ।
ਲੈ ਮੈਂ ਨਾ ਵੀ ਲਵਾਂਗੇ ਬੰਨੇ। ਕੈਚੀ।
ਇਹ ਨਾ ਇਹ ਭਾਈ ਜਿੱਦਾਂ ਹੁਣ ਸਾਡੀ ਭੂਆ ਜੀ ਦਾ ਫੋਨ ਆਇਆ ਤਾਂ ਇੱਕ ਬਾਹਰੋਂ, ਉਹ ਕਹਿੰਦੇ ਵੀ ਇਹ ਚੀਜ਼ ਜ਼ਰੂਰੀ ਕਰੋ। ਹੂੰ। ਤੇ ਚਲੋ ਬਾਕੀ ਸਿਆਣਿਆਂ ਦੀ ਗੱਲ ਵੀ ਮੰਨਣੀ ਵੀ ਚਾਹੀਦੀ ਹੈ, ਹਨਾ।
ਕਹਿੰਦੇ ਤੇਰਾ ਕੁਛ ਵੀ ਤੇਰਾ ਕਿਹੜੀ।
ਉਹ ਆਂਟੀ, ਇਹਦੇ ਇੰਨੇ ਕੁ ਧਾਗੇ ਨਾਲ ਕੀ ਫਰਕ ਪੈਣਾ ਹੈ? ਇਹਦੇ ਸੰਗਲ ਸੁੰਗਲ ਪਾ ਕੋਈ ਮੱਝ ਤੇ ਲਾ ਕੇ, ਇੰਨੀਆਂ ਤੁਹਾਡੇ ਮੱਝਾਂ ਬੱਝੀਆਂ ਆ, ਹਨਾ, ਉਹਦੇ ਗਲ ਉਹਦੇ ਸੰਗਲ ਲਾ ਕੇ ਇਹਦੇ ਪੈਰ 'ਚ ਪਾ ਦਿਓ, ਹਨਾ, ਜਿਹੜੀ ਟਿਕ ਜੂਗੀ ਇਹ। ਆਹ ਜਿਹੜੀ ਇਹਨਾਂ ਨੇ ਫੋਟੋ ਸ਼ੂਟ ਕੀਤਾ, ਇਹ ਉਹਨਾਂ ਦਿਨਾਂ ਦਾ ਆ ਗਾਈਜ਼, ਇਹ ਹੁਣ ਦੀ ਨਹੀਂ ਗੀ, ਇਹ ਇਹਨਾਂ ਨੇ ਹੜ੍ਹਾਂ ਦੇ ਵਿੱਚ ਕੀਤਾ ਹੋਇਆ ਹੈ। ਦੇਖ ਲਓ ਇਹਨਾਂ ਦੇ ਦਿਮਾਗ ਕਿੱਡੇ ਗੰਦੇ ਆ, ਹੈ ਨਾ। ਇਹਨਾਂ ਨੂੰ ਕਿਸੇ ਦਾ ਦੁੱਖ ਦਰਦ ਹੈ ਨਹੀਂ, ਇਹ ਸਿਰਫ ਆਪਣੇ ਆਪ ਨਾਲ ਹੀ ਮਤਲਬ ਆ। ਇਹ ਐਡੇ ਗੰਦੇ ਬੰਦੇ ਆ ਨਾ, ਇਹ ਵਿਊ ਦੇ ਚੱਕਰ ਦੇ ਵਿੱਚ, ਹੈ ਨਾ, ਪੈਸਿਆਂ ਦੇ ਚੱਕਰ ਦੇ ਵਿੱਚ ਕੁਛ ਵੀ ਕਰ ਸਕਦੇ ਆ। ਆਹ ਦੇਖ ਲਓ, ਉਹਨੂੰ ਹੈ ਨਾ ਪੂਰਾ ਟਾਈਮ ਚੱਲ ਰਿਹਾ ਆ। ਉਹ ਜਨਾਨੀ ਨੇ ਉਹ ਮੁੱਛਲ ਐਡਾ ਉੱਦਾਂ ਸਰਦਾਰ ਬਣਿਆ ਫਿਰਦਾ ਤੂੰ, ਹੈ ਨਾ। ਉਹਨੇ ਸਰਦਾਰ ਜੀ ਨੇ ਦੇਖ ਲਓ ਵੀ ਇੱਦਾਂ ਦੇ ਬੰਦੇ ਆ ਅਤੇ ਆਪਦੀ ਜਨਾਨੀ ਪ੍ਰਮੋਸ਼ਨ ਕਰਨ ਭੇਜਤੀ ਦੁਕਾਨ 'ਤੇ। ਮੈਂ ਤੁਹਾਨੂੰ ਉਹ ਵੀ ਕਲਿੱਪ ਲਾਉਂਗੀ ਜਿੱਥੇ ਪ੍ਰਮੋਸ਼ਨ ਕਰਨ ਗਏ ਆ। ਖਰੀਦਣਾ ਥੋੜ੍ਹਾ ਸੀ ਕੁਛ ਉੱਥੇ, ਸਿਰਫ ਪ੍ਰਮੋਸ਼ਨ ਕਰਨ ਗਈ ਆ ਪੂਰੇ ਦਿਨਾਂ 'ਚ। ਕਹਿੰਦੀ ਮੈਨੂੰ ਤਾਂ ਡਾਕਟਰ ਨੇ ਸੱਦਿਆ ਸੀ, ਮੈਂ ਤਾਂ ਸ਼ੋਪਿੰਗ ਕਰਨ ਗਈ ਸੀ ਬਾਅਦ ਵਿੱਚ ਉੱਥੇ, ਹੈ ਨਾ। ਕੋਈ ਸ਼ੋਪਿੰਗ ਨਹੀਂ ਕੀਤੀ।
ਟਰੈਕਟਰ ਨੂੰ ਸਮਾਰਨ ਲੱਗ ਗਏ।
ਇੱਕ ਤੂੰ ਇੱਕ ਮੈਂ ਤਾਂ ਕਹਿੰਦੀ ਵੀ ਪੁੱਛੋ ਜੀ, ਇਹ ਤਾਂ ਕਿਹੜੇ ਜੌਂਡੀ ਵਾਲੇ ਕਿਹੜੇ ਆ? ਇਹ
ਇਹ ਪਤਾ ਨਹੀਂ ਕਿਆ ਨਾਮ ਲਿਖਿਆ ਹੋਇਆ ਇਹਨਾਂ ਨੇ। ਆਹ ਤਾਂ ਨਹੀਂ ਨਹੀਂ, ਇਹ
ਉਹ ਤਾਂ ਫਾਰਮ ਟਰੈਕ।
ਫਾਰਮ ਟਰੈਕਟਰ ਲਿਖਿਆ ਹੋਇਆ।
ਜੌਂਡੀਅਰ ਹੁੰਦਾ ਇਹ ਜਿਹਾ ਲਿਖਿਆ ਹੋਇਆ ਨਹੀਂ ਪਤਾ,
ਹਾਂ,
ਨਹੀਂ, ਪਰ ਫਾਰਮ ਟਰੱਕ ਲਿਖਿਆ ਹੋਇਆ
ਟਰੈਕਟਰ ਹੀ ਲਿਖਿਆ ਹੋਇਆ।
ਉਹ ਤਾਂ ਇਹਦਾ ਗੱਡੀ ਤੇ ਲਿਖਿਆ ਵਾ। ਹਾਂ, ਜੌਨ ਡੀਅਰ ਹੁੰਦਾ ਇਹ, ਪਤਾ ਨੀ ਕਿਹੜਾ।
ਚੱਲ ਹੁਣ ਤੁਸੀਂ ਖੇਤੀ ਕਰਨੀ ਆ।
ਜੇਸੀਬੀ।
ਹੁਣ ਮੈਨੂੰ ਆਏ ਦੱਸੋ ਵੀ ਅੱਜ ਤੁਸੀਂ ਫੇਰ ਉਰੇ ਆ ਗਈਆਂ, ਵੀ ਹੁਣ ਲੈਣਾ ਕਿਆ ਉਹਦੇ ਤੇ?
ਨਿਆਣੇ ਦੀ ਤਾਈ ਨੇ ਕੁਛ ਲੈਣਾ, ਬੜੀ ਮਾਤਾ, ਨਿਆਣੇ ਦੀ ਬੜੀ ਮਾਤਾ ਨੇ, ਬੜੀ ਮੰਮੀ ਨੇ ਤਾਂ ਹੀ ਤਾਂ ਕਿਹਾ ਨਿਆਣੇ ਦੀ ਬੜੀ ਮੰਮੀ ਨੇ।
ਅੱਛਾ, ਮੇਰੀ ਮੰਮੀ ਨੇ ਹੈ ਕੋਈ ਗਿਫਟ ਲੈਣਾ ਹੈ।
ਸੋਚਦੇ ਆ
ਚਲੋ ਭਾਈ ਦੇਖਦੇ ਹਾਂ ਕਿਆ ਗਿਫਟ ਲੈਂਦੇ ਆ। ਗਿਫਟ ਹੀ ਗਿਫਟ ਚਾਰੇ ਪਾਸੇ, ਜਿਹੜਾ ਮਰਜੀ ਦੇਖੋ ਜੀ ਗਿਫਟ। ਆਹ ਗੱਡੀ ਬਹੁਤ ਬਾਈ ਯਾਰ, ਇੰਨੀ ਦੇਖ ਤੇਜ਼ ਗੱਡੀ ਨਾ ਨਾ ਇਹ ਪਲਟੇ।
ਇਹ ਤਾਂ ਇਹਨਾਂ ਕੋਲ ਹੁੰਦੀ ਸੀਗੀ ਅੱਧੀ ਪੰਨੀ ਪਰ ਟੁੱਟੀ ਨਹੀਂ।
ਹਾਂ, ਉੜਦੀ ਨੀ ਔਖੀ ਜਿਹੀ, ਇਹਦੇ ਟਾਇਰ ਹੀ ਬਚਾਈ ਜਾਂਦੀ ਨੂੰ, ਰਬੜ ਦੇ ਟਾਇਰ ਇਹਦੇ ਆਹ ਸਾਰੀ ਰਬੜ ਲੱਗੀ ਹੋਈ ਆ।
ਕਿੰਨੇ ਕੁ ਪੈਸੇ ਮਿਲ ਗਏ ਹੋਊਗੇ ਤੈਨੂੰ ਇਸ ਪ੍ਰਮੋਸ਼ਨ ਦੇ, ਹੈ ਨਾ, ਜਿਹੜਾ ਤੂੰ ਵੀ ਆਪਣੇ ਨਿਆਣੇ ਦੀ ਜਾਨ ਜੋਖਮ 'ਚ ਪਾ ਕੇ ਇੱਥੇ ਆਈ ਆ? ਤੇਰਾ ਦਿਮਾਗ ਖਰਾਬ ਆ, ਹੈ ਨਾ? ਵੈਸੇ ਸਹੀ ਵੀ ਨਹੀਂ ਲੱਗਦਾ ਹੈਗਾ, ਹੈ ਤਾਂ ਖਰਾਬ ਹੀ ਤੁਹਾਡਾ ਸਾਰਾ ਟੱਬਰ ਦਾ ਹੀ, ਹੈ ਨਾ। ਤੇ ਤੂੰ ਇੱਥੇ ਪ੍ਰਮੋਸ਼ਨਾਂ ਕਰਦੀ ਫਿਰਦੀ ਆ, ਸ਼ਰਮ ਨਹੀਂ ਆਉਂਦੀ? ਇਸ ਗੱਲੋਂ ਕਹਿੰਦੇ ਆ। ਦੇਖ ਲਿਆ ਤੁਸੀਂ ਗਾਇਜ਼, ਕੁਛ ਲਿਆ? ਕੁਛ ਨਹੀਂ ਲਿਆ, ਬਸ ਉਹ ਪ੍ਰਮੋਸ਼ਨ ਕਰਨ ਆਏ ਸੀ ਦੁਕਾਨ 'ਤੇ, ਹੈ ਨਾ। ਸੋ ਗਾਇਜ਼ ਦੇਖੋ, ਉਹ ਕੁੜੀ ਨੂੰ ਇਹਨੇ ਇੰਨਾ ਗੰਦਾ ਬੋਲਿਆ ਨਾ ਇਹ, ਤੂੰ ਕਿੰਨਿਆਂ ਕਦੇ ਸਟ੍ਰਾਈਕਾਂ ਮਰਵਾ ਦੂੰਗਾ, ਹੈ ਨਾ? ਤੇ ਜਿੱਦਣ ਤੇਰੇ 'ਤੇ ਕਿਸੇ ਨੇ ਸਟ੍ਰਾਈਕ ਮਾਰਤੀ, ਸਾਡੇ ਤਾਂ ਚੱਲ ਕੋਈ ਨਾ ਰੋਟੀ ਪਾਣੀ ਨਹੀਂ ਚੱਲਦਾ ਇਹਦੇ ਤੋਂ, ਤੇ ਤੇਰੀ ਰੋਟੀ ਪਾਣੀ ਬੰਦ ਹੋ ਜਾਣੀ ਆ। ਫੇਰ ਦੇਖ ਲਾ, ਫੇਰ ਕਿੱਧਰ ਨੂੰ ਜਾਊਂਗਾ, ਹੈਂ? ਧਿਆਨ ਨਾਲ ਜਰਾ ਕੁ ਰਹੀਦਾ ਹੁੰਦਾ ਹੈ, ਇੰਨਾ ਨਹੀਂ ਤਾਂ ਨੂੰ ਲੱਗੀਦਾ ਵੀ ਤੁਸੀਂ ਥੱਲੇ ਦੁਨੀਆ ਹੀ ਦੇਖਣ, ਦੁਨੀਆ ਸਾ ਕੀੜੇ ਮਕੌੜੇ ਸਮਝੋ ਵੀ ਹਾਂ ਵੀ ਇਹ ਦੁਨੀਆ ਨਹੀਂ, ਇਹ ਕੀੜੇ ਮਕੌੜੇ ਤੁਰੇ ਫਿਰਦੇ ਆ। ਅਸੀਂ ਬੰਦੇ ਆ ਬਸ, ਅਸੀਂ ਸ਼ਹਿਨਸ਼ਾਹ ਆ। ਥੋੜ੍ਹਾ ਜਿਹਾ ਧਿਆਨ ਨਾਲ ਬੋਲੀ ਗਾਂਹ ਤੋਂ। ਸਾਰੇ ਭੈਣ ਭਰਾਵਾਂ ਅੱਗੇ ਰਿਕੁਐਸਟ ਆ ਵੀ ਇਹਦਾ ਇਹਦਾ- ਇਹਨਾਂ ਦੀ ਵੀਡੀਓ ਦੇ ਥੱਲੇ ਜਾ ਕੇ ਨਾ ਬ- ਭੈੜੇ ਭੈੜੇ ਕਮੈਂਟ ਕਰਕੇ ਆਓ, ਇਹਨੂੰ ਵੀ ਅਕਲ ਆ ਜਾਵੇ। ਪਰ ਕਮੈਂਟ ਡਿਲੀਟ ਕਰ ਦਿੰਦੇ ਆ, ਹੈ ਨਾ। ਕੋਈ ਵੀ ਬੈਡ ਕਮੈਂਟ ਜਿਹੜਾ ਹੁੰਦਾ ਸਾਰੇ ਡਿਲੀਟ ਕੀਤੇ ਹੁੰਦੇ ਆ, ਬਸ ਚੰਗੇ ਚੰਗੇ ਹੀ ਰੱਖੇ ਹੁੰਦੇ ਹੈ ਨਾ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮੈਂ ਮੂਹਰੇ ਉਹ ਭੈਣ ਦਾ ਕਮੈਂਟ ਲਾਇਆ ਜਿਹਨੂੰ ਉਹਨੇ ਇਹਨੇ ਬੈਡ ਕਮੈਂਟ ਕੀਤਾ ਆ, ਤੇ ਤੁਸੀਂ ਸਾਰੇ ਦੇਖ ਲਿਓ। ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ।